ਮੈਂ ਜਿਸ ਆਪਾਂ ਪੰਜਾਬ ਪੁਲਿਸ ਦਾ ਸੂਚਨਾ ਪ੍ਰਚਾਰਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣੇ ਮੇਰੇ ਵੀਰ ਜੀ ਗੱਲ ਕਰਕੇ ਗਏ ਨੇ ਸਟੇਕ ਮਿਲਦੀ ਐ ਪਰ ਮੈਂ ਜਿੰਨੀ ਕੁ ਸਟੱਡੀ ਕੀਤੀ ਐ ਕਿਉਂਕਿ ਮੇਰੇ ਘਰ ਦੇ ਵਿੱਚ ਇੱਕ ਬੱਚਾ ਮੈਂ ਪਾਲ ਰਿਆ ਜਿਹਦਾ ਮਾਂ ਜਿਹਦਾ ਪਿਓ ਨਸ਼ੇ ਦੀ ਪਿੰਡ ਚੜ ਗਿਆ ਤੇ ਮੈਂ ਸਵੇਰੇ ਉੱਠ ਕੇ ਜਦੋਂ ਉਹਨੂੰ ਦੇਖਦਾ ਮੈਂ ਦੇਖਦਾ ਵੀ ਮੈਂ ਉਹਨੂੰ ਮਾਂ ਪਿਓ ਵਾਲਾ ਪਿਆਰ ਦੇ ਤਾਂ ਸਕਣਾ ਪਰ ਇਹਨਾਂ ਖਾਸ਼ਾ ਨੂੰ ਪੂਰੀ ਨਹੀਂ ਕਰ ਸਕਦਾ ਜਿਹੜੀਆਂ ਪਿਓ ਬੱਚੇ ਨਸ਼ਾ ਕਰਦੇ ਕਿਉਂ ਨੇ ਮੇਰੀ ਗੱਲ ਜਿਹੜੀ ਹੈ ਉਹ ਸਰਕਾਰ ਨੂੰ ਇਹ ਸੋਚਣੀ ਚਾਹੀਦੀ ਹੈ ਕਿ ਸਰਕਾਰ ਦੇ ਨੁਮਾਇੰਦੇ ਬੈਠੇ ਨਹੀਂ ਸਾਡੀ ਜਿਹੜੀ ਸਿੱਖਿਆ ਨੀਤੀ ਹੈ ਪੰਜਾਬ ਦੀ ਉਹਦੇ 'ਚ ਬਦਲਾਅ ਜ਼ਰੂਰੀ ਹੈ ਮੈਂ 89 ਨਾਈਪੀ ਦੇ ਵਿੱਚ 10ਵੀਂ ਪਾਸ ਕੀਤੀ ਸੀ ਉਦੋਂ ਜਿਹੜਾ ਪਰਸੈਂਟੇਜ ਹੁੰਦੀ ਸੀ ਉਹ 65 60% ਦੇ ਮੁਕਾਬਲਾ ਸੀ ਪਰ ਅੱਜ ਜਦੋਂ ਆਪਾਂ ਨਿਗਾਹ ਮਾਰਦੇ ਹਾਂ ਤੇ 90% ਤੋਂ ਉੱਤੇ ਕੰਪੀਟੀਸ਼ਨ ਹੈ ਸਕਵੇ ਸਾਰੇ ਬੱਚਿਆਂ ਦੇ ਵਿੱਚ ਸਰਕਸਿਕ ਕਿਥੋਂ ਪਿਆ ਰਿਹਾ ਇਹ ਸਿੱਖਿਆ ਨੀਤੀ ਚ ਬਦਲਾਅ ਜ਼ਰੂਰੀ ਹੈ ਅੱਜ ਮੇਰਾ ਬੱਚਾ ਜਿਹੜਾ ਮੈਂ ਪਾ ਰਿਹਾ ਹਾਂ ਉਹ 6ਵੀਂ ਚ ਜਦੋਂ ਮੈਂ ਬੁੱਕਸ ਲੈਣ ਗਿਆ ਤਾਂ ਜਿਹੜੀਆਂ ਬੁੱਕਸ ਸੀ ਉਹ ਉਹ 3500 ਦੀ ਸੀ ਜਿਹਦਾ ਪ੍ਰਿੰਟ 400 ਸੀ ਕਬਸ ਸਕੂਲ ਜਿਹੜੇ ਤਾਂ ਪ੍ਰਾਈਵੇਟ ਨੇ ਸਰਕਾਰੀ ਵੀ ਵਧੀਆ ਨੇ ਪਰ ਹੁਣ ਪ੍ਰਾਈਵੇਟ ਜਿਹੜੇ ਥੱਲੇ ਨਹੀਂ ਪਸਤਾਨੇ ਹੋ ਸਕਦੇ ਪਰ ਸਰਕਾਰ ਨੂੰ ਇਸ ਤੇ ਧਿਆਨ ਦੇਣ ਦੀ ਲੋੜ ਹੈ ਜਿਹੜੇ ਹੈ ਪਬਲਿਸ਼ਰਾਂ ਨੂੰ ਪੈਸੇ ਲੈ ਕੇ ਉਹ ਕਿਤਾਬਾਂ ਮੂਤੀਆਂ ਲਵਾਉਂਦੇ ਨੇ ਬੱਚੇ ਨਸ਼ਿਆਂ ਦੇ ਵਿੱਚ ਝਾੜੀ ਕਿਉਂ ਰਹੇ ਨੇ ਕਿਉਂਕਿ ਕਿਨੂੰ ਸਟ੍ਰੈਸ ਹੈ ਪੜ੍ਹਾਈ ਦਾ ਜੇ ਨੰਬਰ ਘਟਾਉਣਗੇ ਤਾਂ ਸਾਡੇ ਪੈਸੇ ਵੀ ਕੱਟਣਗੇ ਉਸ ਤੋਂ ਬਾਅਦ ਪਲੱਸ 2 ਕਰਕੇ ਜਦੋਂ ਬੱਚੇ ਆਪਣੇ ਫੀਲਡ 'ਚ ਆਉਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕੀ ਹੁੰਦਾ ਵੀ بے ਰੁਜ਼ਗਾਰੀ بے ਰੁਜ਼ਗਾਰੀ ਕਰਕੇ ਉਹ ਨਸ਼ੇ ਕਰਦੇ ਆ ਨਾ ਕਿਉਂਕਿ ਸਿੱਖਿਆ ਨੀਤੀ ਨੂੰ ਬਦਲਾਅ ਦੀ ਜ਼ਰੂਰਤ ਹੈ ਇਸ ਪੰਜਾਬ ਦੇ ਵਿੱਚ ਹੈ ਇੱਕ ਤਾਂ ਆਪਣੇ ਕੱਢ ਕੱਢ ਰਹੇ ਨੇ ਇੱਕ ਬੱਚੇ ਸਟਰੈਸ ਦੇ ਨਾਲ ਹੀ ਨਸ਼ਾ ਕਰਦੇ ਆ ਮੈਂ ਮੈਂ ਨਹੀਂ ਕਿ ਜਿੰਨਾ ਕੁ ਮੈਂ ਇਹ ਸਟਡੀ ਕੀਤੀ ਹੈ ਮੇਰੇ ਪਰਿਵਾਰ ਦੇ ਵਿੱਚ ਬੀਤੇ ਆ ਮੇਰਾ 사ਲਾ ਸੀਗਾ ਕਪੂਰਥਲੇ ਉਹ ਕਿਹਾ ਗਿਆ ਇਥੋਂ ਉਹਦਾ ਬੱਚਾ ਹੋਣਾ ਪਾਰ ਰਿਹਾ ਕਿਉਂਕਿ ਸਟ੍ਰਿੰਗ ਨਸ਼ਾ ਪਰਦਾ ਸਭ ਨੂੰ ਪਤਾ ਵੀ ਦੇ ਵਿੱਚ ਹੁੰਦੀ ਆ ਕਫੀਨ ਹੁੰਦੀ ਆ ਸਾਰਾ ਕੁਝ ਹੁੰਦਾ ਪਰ ਉਹ ਕਰਨ ਦਾ ਜਿਹੜਾ ਮੇਨ ਕਾਰਨ ਹੈ ਕਿਉਂਕਿ ਅੱਜ ਪ੍ਰਾਈਵੇਟ ਸਕੂਲ ਲਾਡੋ ਸਾਡੇ ਥੇ ਭਰਾਖੇ ਦੇ ਵਿੱਚ ਦੋ ਸਕੂਲ ਨੇ ਬਹੁਤ ਵੱਡੇ ਇੱਕ ਵੱਡੇ ਸਕੂਲ ਦਾ ਜੇ ਮੈਂ ਨਾਂ ਲੈਣਾ ਤਾਂ ਉਹ ਅੱਜ ਤ ਵੀ ਰਿਕਾਰਡ ਕੱਢ ਲਓ ਘੱਟੋ ਘੱਟ 10 ਸਾਲ ਹੋ ਗਏ ਉਹਨੇ ਅਤੁਨ ਫੈਕਸ਼ਨ ਨਿਕਰਾਇਆ ਕੋਈ ਸਿਰਫ ਇੱਕ ਕਿਤਾਬੀ ਕੀੜੇ ਬਣਾਦੇ ਬੱਚੇ ਜੇ ਮੈਂ ਮੇਰਾ ਬੱਚਾ ਉੱਥੇ ਪੜਦਾ ਸੀ ਹੋਂ ਨਹੀਂ ਹੈਗਾ ਬਾਤ ਚਲਾ ਗਿਆ ਜੇ ਉਹਨੇ ਮੈਂ ਕਿਹਾ ਮੈਂ ਮਹਿਦੂਨ ਨਾਲ ਫੈਕਸ਼ਨ ਨਹੀਂ ਕਰਾਉਂਦਾ ਕਹਿੰਦਾ ਜੀ ਪੇਰੈਂਟਸ ਆ ਕੇ ਕਹਿੰਦੇ ਨੇ ਤੁਸੀਂ 4-400 ਰੁਪਈਆ ਮਾ ਦਿੰਦੇ ਹੋ ਵਿੱਚ ਬਤੀ ਬਤੀ ਬੰਦੇ ਨੂੰ ਕੰਪੀਟੀਸ਼ਨ ਕਰਾਉਂਦੇ ਹੋ ਤਾ ਪੇਰਸ ਦਾ ਕਹਿਣ ਗਈ ਕਿ ਕਿਉਂਕਿ ਬਹੁਤ ਜ਼ਿਆਦਾ ਖਰਚੇ ਨੇ ਦਿਗੜ ਜਦੋਂ ਇਹ ਪਰ ਨਹੀਂ ਝੇਲ ਸਕਦੇ ਤਾਂ ਇਹ ਜਿਹੜੇ ਸੋਭਾ ਸਿੰਘ ਚਿੱਤਰਕਾਰ ਹਨ ਹਰਪਾਲ ਟਵਾਣੇ ਹਨ ਇਹੋ ਸਕੂਲਾਂ ਦੀ ਥੇਹ ਨੇ ਤੁਸੀਂ ਕਿੱਥੋਂ ਦੇਖ ਸਕਦੇ ਹੋ ਕਿ ਬੱਚੇ ਨੇ ਕਿਹੜੇ ਫੀਲ ਦਿੱਤੇ ਜਾ ਰਹੇ ਕਦੇ ਅਸੀਂ ਖੁਦ ਵੀ ਆਪਣੇ ਅਸੀਂ ਖੁਦ ਆਪ ਜ਼ਿੰਮੇਵਾਰਾ ਮਾਪਿਓ ਉਹਨਾਂ ਬੱਚੇ ਜਦੋਂ ਨਸ਼ਿਆਂ ਤੱਕ ਰਹੇ ਆਪਾਂ ਕਦੇ ਅਸੀਂ ਉਹਨੂੰ ਸਟ੍ਰੈਸ ਹੀ ਇਹਨਾਂ ਦੇ ਰਹੇ ਆ ਵੀ ਫਲਾਣੇ ਦਾ ਜਵਾਕ ਐਨੇ ਨੰਬਰ ਲੈ ਗਿਆ ਉਹਦੇ ਐਨੇ ਨੰਬਰ ਲੈ ਗਿਆ ਸਭ ਤੋਂ ਵੱਡੀ ਮੇਰੀ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਤੁਸੀਂ ਤੁਸੀਂ ਨਸ਼ਾ ਦਾ ਬਹੁਤ ਵੱਡਾ ਜੋਧਾ ਜਿਹੜਾ ਛੇੜਿਆ ਹੋਇਆ ਇੱਕ ਜੋਧ ਹੋਰ ਛੇੜੋ ਜਿਹੜਾ ਇਸ ਸਿੱਖਿਆ ਨੀਤੀ ਆ ਕਿਉਂਕਿ ਸਾਡੇ ਭਲਾਦੇ ਦੇ ਜਿਹੜੇ ਐਮਐਲਏ ਸਾਹਿਬ ਨੇ ਖੁਦ ਉਹਨਾਂ ਦੀਆਂ ਜਿਹੜੀਆਂ ਐਮਐਨਯੂ ਗਿਉਆਂ ਨਹੀਂ ਜਾ ਸਕਦੀਆਂ ਕਿੰਨੀਆਂ ਕੀਤੀਆਂ ਨਹੀਂ ਪ੍ਰਿੰਸੀਪਲ ਰਹੇ ਨਹੀਂ ਉਹਨਾਂ ਅੱਗੇ ਬੇਨਤੀ ਹੈ ਕਿ ਇਹ ਬਾਤ ਹੈ ਜਿਹੜੀ ਇਸ ਸਾਡੀ ਸਰਕਾਰ ਦੇ ਵਿੱਚ ਹੋਣੀ ਚਾਹੀਦੀ ਹੈ ਕਿ ਸਿੱਖਿਆ ਨੀਤੀ 'ਚ ਬਦਲਾਅ ਕਰੋ ਉਹ ਪ੍ਰੈਸ਼ਰ ਘਟਾਓ ਬੱਚਿਆਂ ਦੇ ਉੱਤੇ ਕਦੇ ਕਾ ਪਹਿਲੀ ਜਾਂ ਦੂਜੀ ਬੱਚੇ ਨੂੰ ਅੱਜ ਮੈਂ ਸਮਝਦਾ ਵੀ ਨਹੀਂ ਐਡੀ ਸਾਇੰਸ ਦੀ ਲੋੜ ਨਹੀਂ ਉਹਨੂੰ ਮਾਂ ਬੋਲੀ ਇੰਟਰਨੈਸ਼ਨਲ ਭਾਸ਼ਾ ਤਿੰਨ ਸਬਜੈਕਟ ਪੰਜਵੀਂ ਤੱਕ ਲੈ ਜਾਓ ਇੱਕਦਮ ਤੇ ਗੱਦਵਾਚਣਗੇ ਕਿ ਸੰਡਸ ਕਰ ਦੂਗਾ